ਚਨਾਨ ਦਰਿਆ। ਇੱਥੋਂ ਪਾਟ ਦਰਿਆ ਦਾ ਬੜਾ ਚੌੜਾ, ਵਿੱਚ ਪਾਣੀਆਂ ਸ਼ੋਖ ਰਵਾਨੀਆਂ ਸੀ। ਲਹਿਰਾਂ ਨਿੱਕੀਆਂ ਨਿੱਕੀਆਂ ਉੱਠ ਰਹੀਆਂ, ਡਿੱਗ ਡਿੱਗ ਪੈਂਦੀਆਂ ਮਸਤ ਮਸਤਾਨੀਆਂ ਸੀ। ਧੁੱਪ ਚੋਪੜੇ ਸਾਫ਼ ਕਿਨਾਰਿਆਂ ਤੇ, ਫਿਰਨ ਖੁੱਲੀਆਂ ਸ਼ੈਲ ਜਵਾਨੀਆਂ ਸੀ। ਪਾਸੇ ਪਾਰ ਦੀ ਖਬਰ ਨੂੰ ਰੱਬ ਜਾਣੇ, ਇੱਧਰ ਪੈਲੀਆਂ ਸਭ ਵਾਰਾਨੀਆਂ ਸੀ। ਪੌਣ ਰਮਕਦੀ ਗਾਉਂਦਾ ਜਾਏ ਪਾਣੀ, ਕਰਨਾ ਕੁਦਰਤੀ ਹੁਸਨ ਬਿਆਨ ਔਖਾ। ਝਿਲਮਿਲ ਝਲਕਦੇ ਬੁਲਬੁਲੇ ਸੱਤ ਰੰਗੇ, ਮਾਰੇ ਝਾਤੀਆਂ ਹੋ ਅਸਮਾਨ ਔਖਾ, ਮਾਰੇ ਝਾਤੀਆਂ ਹੋ ਅਸਮਾਨ ਔਖਾ।